ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਹਿਕਮਾ ਪੰਜਾਬ
ਮਰ ਗਿਆ।
ਦੀ ਲੀਡਰਸ਼ਿਪ ਆਈ ਹੈ ਤੇ ਤੁਸੀਂ ਸਾਰੇ ਜਿਹੜੇ ਵਰਕਰ ਵੀ ਖੜੇ ਹੋ, ਆਮ ਲੋਕ ਵੀ ਖੜੇ ਹੋ, ਅਸੀਂ ਆ ਜਾ ਹਰਸ਼, ਇੱਧਰ ਆ ਜਾ।
ਮੁਰਦਾਬਾਦ, ਮੁਰਦਾਬਾਦ।
ਜ਼ੋਰ ਦੀ ਪਿੱਟੋ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜ਼ੋਰ ਨਾਲ ਪਿੱਟੋ, ਜ਼ੋਰ ਨਾਲ ਪਿੱਟੋ।
ਹਾਏ ਹਾਏ।
ਕਰੋ ਸਿਆਪਾ,
ਕਰੋ ਸਿਆਪਾ, ਹਾਏ ਹਾਏ।
ਕਰੋ ਸਿਆਪਾ, ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਮਾ ਮਰ ਗਿਆ,
ਮਰ ਗਿਆ, ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਮਾ ਮਰ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਦਿਆਲ ਸੋਢੀ, ਸੂਬਾ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਕਨਵੀਨਰ ਹਲਕਾ ਇੰਚਾਰਜ ਮੌੜ, ਤੇ ਮੇਰੇ ਨਾਲ ਸਾਡੇ ਹਰਸ਼ ਗੋਲ ਜੀ, ਜਿਹੜੇ ਮੌੜ ਸ਼ਹਿਰੀ ਸਰਕਲ ਦੇ ਪ੍ਰਧਾਨ ਨੇ, ਅਸੀਂ ਦੋਨੋਂ ਬੈਠੇ ਹਾਂ।
ਅੱਜ ਦਾ ਪ੍ਰੋਗਰਾਮ ਕਿਵੇਂ ਲਿਖਿਆ ਗਿਆ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਪਿਛਲੇ ਦਿਨਾਂ ਤੋਂ ਕਾਫੀ ਲਗਾਤਾਰ 2 ਮਹੀਨਿਆਂ ਤੋਂ ਬੀਜੇਪੀ ਦੇ ਸੇਵਾਦਾਰ ਤੇ ਆ ਗਏ ਨੇ ਤੁਹਾਡੇ ਦੁਆਰ, ਇਹ ਪ੍ਰੋਗਰਾਮ ਦੇ ਤਹਿਤ ਜੋ ਸਾਡੇ ਕੈਂਪ ਚੱਲ ਰਹੇ ਸੀ ਲੋਕਾਂ ਨੂੰ ਲਾਭ ਦੇਣ ਲਈ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ, ਉਹ ਕੈਂਪ ਕੱਲ ਤੋਂ ਜੋ ਪੰਜਾਬ ਦੀ ਮੌਜੂਦਾ ਸਰਕਾਰ ਤੇ ਉਹਦੇ ਪੁਲਿਸ ਪ੍ਰਸ਼ਾਸਨ ਨੇ ਤਾਨਾਸ਼ਾਹੀ ਰਵੱਈਆ ਅਪਣਾ ਕੇ, ਮੈਂ ਸਮਝਦਾ ਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਕਾਲਾ ਦਿਨ ਹੈ, ਉਹ ਕੈਂਪਾਂ ਨੂੰ ਬੰਦ ਕਰਵਾਇਆ, ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੈਂ ਸਮਝਦਾ ਕਿ ਇਹ ਗ੍ਰਿਫਤਾਰੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਨਹੀਂ, ਇਹ ਗ੍ਰਿਫਤਾਰੀ ਉਹਨਾਂ ਲੋਕਾਂ ਦੀ ਹੈ ਜਿਹੜੇ ਲੋਕਾਂ ਨੂੰ ਇਹਨਾਂ ਕੈਂਪਾਂ ਦੇ ਵਿੱਚ ਸਹੂਲਤਾਂ ਮਿਲ ਰਹੀਆਂ ਸੀ। ਕਿਸਾਨਾਂ ਦੀ ਕਿਸਾਨ ਸਨਮਾਨ ਨਿਧੀ ਚਾਲੂ ਹੋ ਰਹੀ ਸੀ, ਹਜ਼ਾਰਾਂ ਰੁਪਏ ਉਹਨਾਂ ਦੇ ਖਾਤਿਆਂ 'ਚ ਆ ਰਹੇ ਸੀ। ਜਿਹੜੇ ਗਰੀਬ ਲੋਕ, ਪਛੜੇ ਵਰਗ ਦੇ ਲੋਕ ਨੇ, ਜਿਹਦੇ ਇਲਾਜ ਨਹੀਂ ਕਰਾ ਸਕਦੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿਹੜਾ 5 ਲੱਖ ਤੱਕ ਦਾ ਆਯੁਸ਼ਮਾਨ ਕਾਰਡ ਦਿੱਤਾ, ਉਹਨਾਂ ਦੇ ਕਾਰਡ ਬਣ ਰਹੇ ਸੀ। ਸਾਡੀਆਂ ਜਿਹੜੀਆਂ ਭੈਣਾਂ ਮਹਿਲਾਵਾਂ, ਉਹਨਾਂ ਨੂੰ ਟੂਲ ਕਿੱਟਾਂ ਦੇਣ ਦਾ ਪ੍ਰੋਗਰਾਮ ਜੋ ਕੇਂਦਰ ਸਰਕਾਰ ਦਾ, ਉਹਦੇ ਫਾਰਮ ਭਰੇ ਜਾ ਰਹੇ ਸੀ।
ਇਸ ਤੋਂ ਇਲਾਵਾ ਜਿਹੜੇ ਸਾਡੇ ਕੋਈ ਜਿਸ ਤਰ੍ਹਾਂ ਦੇ ਅਸੀਂ ਕਹਿ ਸਕਦੇ ਹਾਂ ਕਿ 70 ਸਾਲ ਤੋਂ ਉੱਪਰ ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਵੀ ਆਯੁਸ਼ਮਾਨ ਕਾਰਡ ਬਣ ਰਹੇ ਸੀ। ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਕੋਈ ਮਕਾਨਾਂ ਦੇ ਫਾਰਮ ਸੀ, ਉਹ ਵੀ ਭਰੇ ਜਾ ਰਹੇ ਸੀ। ਜਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਗਰੀਬ ਵਿਅਕਤੀ ਕਿਸੇ ਸ਼ਹਿਰ 'ਚ ਜਾ ਕੇ ਕੋਈ ਅਪਲਾਈ ਕਰਦਾ, ਉਹਦਾ ਖਰਚਾ ਵੀ ਹੁੰਦਾ ਹੈ, ਸੀਐਸਸੀ ਸੈਂਟਰ ਵਾਲਾ ਵੀ ਖਰਚਾ ਉਹਦਾ ਜਿਹੜਾ ਲੈਂਦਾ ਹੈ। ਲੇਕਿਨ ਇਹ ਅਸੀਂ ਲੋਕਾਂ ਨੂੰ ਇੱਕ ਕੇਂਦਰ ਸਰਕਾਰ ਦੀਆਂ ਚੱਲਦੀਆਂ ਯੋਜਨਾਵਾਂ ਦਾ ਲਾਭ ਦੇਣ ਲਈ ਇਹ ਕੈਂਪ ਲਾਏ ਸੀ। ਔਰ ਮੈਂ ਇੱਕ ਇਹ ਵੀ ਦੱਸ ਦਿੰਦਾ ਕਿ ਇਹਨਾਂ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਅਸੀਂ ਬੱਚੇ ਹਾਇਰ ਕੀਤੇ ਸੀ ਕੰਪਿਊਟਰ ਆਪਰੇਟਰ, ਉਹਨਾਂ ਕੋਲੇ ਸੀਐਸਸੀ ਦੇ ਜਿਹੜੇ ਕਾਮਨ ਸਰਵਿਸ ਸੈਂਟਰ ਹੈ, ਉਹਨਾਂ ਦੇ ਕੋਡ ਵੀ ਸੀ, ਉਹਨਾਂ ਦੇ ਲਿੰਕ ਵੀ ਸੀ। ਸੋ ਇਹ ਕੋਈ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ ਇਹ ਕੰਮ ਬੰਦ ਕਰਕੇ ਚੰਗਾ ਕੰਮ ਨਹੀਂ ਕੀਤਾ। ਮੈਂ ਸਮਝਦਾ ਉਹਨਾਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਤੋਂ ਵਾਂਝਾ ਕੀਤਾ ਹੈ, ਜਿਨ੍ਹਾਂ ਨੂੰ ਇਹ ਸਹੂਲਤਾਂ ਦਾ ਲਾਭ ਮਿਲ ਰਿਹਾ ਸੀ। ਸੋ ਅੱਜ ਸਾਰੇ ਅਸੀਂ ਸਾਡੇ ਮਾਨਯੋਗ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਹਰ ਵਿਧਾਨ ਸਭਾ ਦੇ ਉੱਪਰ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹਨਾਂ ਦਾ ਪੁਤਲਾ ਫੂਕ ਰਹੇ ਹਾਂ ਅਤੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਜਿਹੜੀ ਇਹ ਲੋਕ ਪੱਖੀ ਸੇਵਾ ਦਾ ਜਿਹੜਾ ਕਾਰਜ ਸੀ, ਕੈਂਪਾਂ ਰਾਹੀਂ ਅਸੀਂ ਦੇ ਰਹੇ ਸੀ, ਉਹ ਇਹਨਾਂ ਨੇ ਬੰਦ ਕਰਕੇ ਲੋਕਤੰਤਰ ਦਾ ਗਲਾ ਵੀ ਘੁੱਟਿਆ ਅਤੇ ਉਹਨਾਂ ਗਰੀਬ ਲੋਕਾਂ ਦਾ ਹੱਕ ਵੀ ਮਾਰਿਆ।